ਬਾਈ ਯਾਰ ਮੈਥੋਂ ਇੱਕ ਗਲਤੀ ਹੋ ਗਈ ਸੀ, ਮੈਂ ਉਹ ਗਲਤੀ ਸੁਧਾਰਨੀ ਆ, ਥੋੜਾ ਜਿਹਾ ਇਹਨੂੰ ਸ਼ੇਅਰ ਕਰ ਦਿਓ ਤੇ ਵੀਰ ਲੱਖਾ ਵੀ ਵਿੱਚ ਆਊਗਾ ਸ਼ਾਇਦ। ਸੋ ਤੁਸੀਂ ਇਹਨੂੰ ਸ਼ੇਅਰ ਕਰ ਦਿਓ ਬਾਈ ਸਾਰੇ ਮੇਰੇ ਭਰਾ। ਮੈਂ ਬਾਈ ਨੂੰ ਰਿਕਵੈਸਟ ਭੇਜ ਦਾਂਗਾ, ਕਿਹੜੇ ਪੇਜ ਤੋਂ ਆ ਗਿਆ ਬਾਈ ਨੂੰ ਮੈਂ ਇਨਵਾਈਟ, ਬਾਈ ਤੈਨੂੰ ਇਨਵਾਈਟ ਕਰਤਾ ਯਾਰ, ਐਡ ਹੋ ਜਾ, ਐਡ ਹੋ ਜਾ ਬਈ, ਆ ਤੈਨੂੰ ਭੇਜਤਾ ਤੇ ਐਡ ਜੇ ਤੇ ਆਪਣਾ ਵੀਰ ਇਹ ਦੱਸੂਗਾ ਵੀ ਮੈਥੋਂ ਗਲਤੀ ਹੋ ਗਈ, ਥੋੜਾ ਟਾਪਲਾ ਲੱਗ ਗਿਆ। ਸ਼ੇਅਰ ਕਰ ਦਿਓ ਵੀਡੀਓ ਨੂੰ ਬਾਈ। ਆ ਉੱਪਰ ਆਈ ਜਾਂਦਾ ਐਡਿੰਗ, ਇਹਤੇ ਹੱਥ ਲਾ ਦੇ। ਹਾਂਜੀ ਹਾਂ ਬਾਈ ਆ ਗਿਆ ਵਿੱਚ, ਹਾਂ ਆ ਗਿਆ ਬਾਈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਮਾੜੇ ਜਿਹੇ ਬੰਦੇ ਹੋਰ ਬਾਈ ਸ਼ੇਅਰ ਕਰ ਦਿਓ ਵੀਡੀਓ ਨੂੰ ਚੱਲਦੀ ਚੱਲਦੀ ਨੂੰ, ਬਾਈ ਤੁਹਾਨੂੰ ਮੈਸੇਜ ਦੇਊਗਾ। ਮੈਥੋਂ ਗਲਤੀ ਲੱਗੀ, ਟਾਪਲਾ ਲੱਗ ਗਿਆ ਸੀ। ਬਾਈ ਦੱਸੂਗਾ ਜਿਹੜੀ ਆਪਣੀ ਆਡੀਅੰਸ ਹੈ, ਆਪਣੇ ਮੁੰਡੇ ਨੇ। ਬਾਈ ਯਾਰ ਮੇਰਾ ਤਾਂ ਪੇਜ ਮੈਂ ਨਵਾਂ ਬਣਾਉਂਗਾ, ਉਹ ਇਹ ਬੰਦ ਕਰ ਰੱਖਿਆ, ਇਹ ਮੇਰੀ ਨੋਟੀਫਿਕੇਸ਼ਨ ਵੀ ਨਹੀਂ ਜਾਣ ਦਿੰਦੇ, ਆਪਣੀ ਆਵਾਜ਼ ਪਹੁੰਚਣ ਨਹੀਂ ਦਿੰਦੇ ਹੈਗੇ।
ਬਿਲਕੁਲ, ਰੀਚਾਂ ਰੂਚਾਂ ਸਾਰੀਆਂ ਇਹਨਾਂ ਨੇ ਖਤਮ ਕਰ ਰੱਖੀਆਂ, ਜਿਹੜੇ ਵੀ ਬੰਦੇ ਅੱਜ ਆਵਾਜ਼ ਬੁਲੰਦ ਕਰਦੇ ਆ ਜਾਂ ਆਪਦੇ ਹੱਕਾਂ ਦੀ ਗੱਲ ਕਰਦੇ ਆ।
ਆ ਸੀਰੇ ਹੋਰੀ ਵੀ ਚੱਕ ਲਏ ਕੱਲ ਬਈ, ਤਾਮਕੋਟ ਲੈ ਕੇ ਚੱਕ ਕੇ ਇਹਨਾਂ ਨੂੰ।
ਕਾਹਦੇ ਚ?
ਇਹਨਾਂ ਨੇ 26 ਮਾਰਚ ਨੂੰ ਰੋਸ ਰੂਸ ਜਾਂ ਕੱਢਣਾ ਸੀਗਾ ਰੱਲੇ ਤੋਰੋ ਤੱਕ। ਚਲੋ ਰੋਸ ਸਾਰੀ ਕੱਢਦੇ ਨੇ, ਸੁਤੰਤਰਤਾ ਸੈਨਾਨੀਆਂ ਵੀ ਕੱਢਣਾ ਆਪਣੇ ਫੌਜੀ ਵੀਰਾਂ ਨੇ ਹਨਾ।
ਹਾਂ ਹਾਂ ਹਾਂ।
ਉਹ ਵੀ ਇਹਨਾਂ ਨੇ ਚੱਕ ਕੇ ਕੱਲ ਤਾਮਕੋਟ ਠੋਕੇ ਉੱਥੇ ਹੁਣ 50 ਬੰਦੇ ਆਪਣੇ ਐਂਟੀ ਨੇ। ਮੈਂ ਸੋਢੀ ਨੂੰ ਫੋਨ ਕਰਨਾ, ਤੇਰਾ ਵਾਕਫ ਹੋਇਆ, ਤੂੰ ਵੀ ਫੋਨ ਕਰਕੇ ਸੱਟ ਸੁੱਟ ਨਾ ਮਾਰਨ ਅੰਦਰ ਵਿਚਾਰਿਆਂ ਦੇ।
ਨੁਕਸਾਨ ਤਾਂ ਇਹ ਬੰਦਿਆਂ ਦਾ ਅੰਦਰ ਵੀ ਕਰਾਉਣਗੇ, ਇਹ ਤਾਂ ਚਾਲਾਂ ਨੇ ਨਾ ਸਰਕਾਰ ਦੀਆਂ।
ਹੁਣ ਬਾਈ ਦੋ ਕੁ ਜੁੜ ਗਏ, ਤੂੰ ਦੱਸ ਬਾਈ, ਦੱਸ ਭਾਨੇ ਸਿੱਧੂ ਤੇ ਕੀ ਕੁਝ ਜ਼ੁਲਮ ਕਰ ਰਹੇ ਨੇ, ਕਿਵੇਂ ਕੀ ਗੱਲ ਹੈ ਸਾਰੀ ਸਾਰੀ ਕੁਝ ਦੱਸ ਦੇ ਵੀ ਵਰਤਾਂ ਚ ਕਿੰਨੀ ਤਰੀਕ ਨੂੰ ਇਕੱਠ ਹੈ, ਕਿੰਨੀ ਤਰੀਕ ਨੂੰ ਪਹੁੰਚਣਾ ਉੱਥੇ।
ਮੈਂ ਲਗਾਤਾਰ ਇਹ ਕਹਿ ਰਿਹਾ ਕਿ ਭਾਨੇ ਨਾਲ ਜੋ ਤਸ਼ੱਦਦ ਹੋਇਆ, ਤੁਸੀਂ ਉਸ ਵੇਲੇ ਦੀ ਉਹਦੀ ਜਦੋਂ ਉਹਨੂੰ ਪੇਸ਼ ਕਰਨ ਲਿਜਾਂਦੇ ਆ, ਕਿਵੇਂ ਉਹਦਾ ਸਿਰ ਦੱਬ ਕੇ ਉੱਤੋਂ ਕਿਵੇਂ ਗੱਡੀ ਸਿੱਟਿਆ ਜਾਂਦਾ ਹੈ, ਮੀਡੀਆ ਦੇ ਸਾਹਮਣੇ ਬੋਲਣ ਨਹੀਂ ਦਿੱਤਾ ਜਾ ਰਿਹਾ ਉਹਨੂੰ, ਤਾਂ ਕਿ ਜਿਹੜੀ ਗੱਲ ਹੈ ਭਾਨਾ ਆਪਣੀ ਗੱਲ ਨਾ ਲੋਕਾਂ ਅੱਗੇ ਰੱਖ ਸਕੇ ਵੀ ਕਿਸ ਤਰੀਕੇ ਨਾਲ ਉਹਦੇ ਨਾਲ ਕੀ ਉੱਥੇ ਵਰਤਾਰਾ ਜਿਹੜਾ ਇਹਨਾਂ ਨੇ ਵਾਪਰਿਆ ਉਹਦੇ ਨਾਲ, ਸੀਏ ਸਟਾਫ ਲੁਧਿਆਣੇ ਦੇ ਵਿੱਚ ਉਹਨੂੰ ਕਿਵੇਂ ਨੰਗਾ ਕਰਕੇ ਰਾਤ ਨੂੰ, ਦੇਖੋ ਇੰਨੀ ਠੰਡ ਹੈ ਕਿ ਬੰਦਾ ਕੱਪੜੇ ਪਾਇਆਂ 'ਚ ਵੀ, ਰਜਾਈ ਦੇ ਵਿੱਚ ਵੀ ਰਾਤ ਨੂੰ ਪੈਰ ਬੰਦੇ ਦੇ, ਹੱਥ ਬੰਦੇ ਠਰੀ ਜਾਂਦੇ ਰਹਿੰਦੇ ਆ।
ਹਾਂਜੀ।
ਪਰ ਉਹ ਬੰਦੇ ਨੂੰ ਰਾਤ ਨੂੰ ਇਹਨਾਂ ਨੇ ਨੰਗਾ ਕਰਕੇ ਸੀਏ ਸਟਾਫ ਦੇ ਵਿੱਚ ਉੱਤੇ ਪਾਣੀ ਪਾਇਆ ਗਿਆ ਤੇ ਭਗਵੰਤ ਸਿੰਘ ਕਹਿੰਦਾ ਸੀਗਾ ਕਿ ਮੈਨੂੰ ਇਹਦੀ ਵੀਡੀਓ ਬਣਾ ਕੇ ਭੇਜੋ ਨੰਗੇ ਹੋਏ ਦੀ ਕੁੱਟਮਾਰ ਕਰਦਿਆਂ ਦੀ।
ਓ ਹੋ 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 ਹੋ।
ਐਸ ਹੱਦ ਤੱਕ ਲੋਕ ਹਲੇ ਵੀ, ਲੋਕ ਝੋਟੇ ਹਲੇ ਵੀ ਮੰਨਣ ਨੂੰ ਤਿਆਰ ਨਹੀਂ ਵੀ ਨਹੀਂ ਐ ਕਿਵੇਂ ਹੋ ਸਕਦਾ, ਐ ਕਿਵੇਂ ਹੋ ਸਕਦਾ।
ਇੱਕ ਲੋਕਾਂ ਦੀ ਮੈਂ ਤੈਨੂੰ ਮੈਂਟੈਲਿਟੀ ਦੱਸਦਾ, ਲੋਕ ਬਹੁਤ ਮਾੜੇ ਘਟੀਆ ਕਿਸਮ ਦੇ, ਮੈਨੂੰ ਫੋਨ ਕਰਕੇ ਕਹਿਣਗੇ ਤੂੰ ਆਹ ਬੰਦੇ ਨਾਲ ਨਹੀਂ ਰਲਣਾ, ਤੂੰ ਆਹ ਬੰਦੇ ਦੇ ਹੱਕ 'ਚ ਬੋਲਣਾ। ਵੀ ਮੈਂ ਤਾਂ ਬੋਲੂੰ ਭਾਈ, ਮੈਨੂੰ ਨਾ ਫੋਨ ਕਰਿਆ ਕਰੋ, ਜੋ ਬੰਦਾ ਮੈਨੂੰ ਚੰਗਾ ਲੱਗੂ ਮੈਂ ਤਾਂ ਉਹਦੇ ਹੱਕ 'ਚ ਵੀ ਬੋਲੂੰ, ਉਹਦੇ ਨਾਲ ਵੀ ਖੜੂੰਗਾ।
ਲੋਕਾਂ ਦੀ ਮੈਂਟੈਲਿਟੀ ਤੈਨੂੰ ਐ ਮੈਨੂੰ ਕੀ ਹੋ ਜੂਗਾ, ਮੈਨੂੰ ਮਰਵਾ ਦੇਣਗੇ, ਵੱਧੋ ਵੱਧ ਸਰਕਾਰਾਂ ਮਰਵਾ ਦੇਣਗੀਆਂ ਬਈ, ਆਪਾਂ ਨੂੰ ਹੋਰ ਦੂਤ ਦਾ ਕੁਝ ਨਹੀਂ ਕਰ ਸਕਦੇ। ਜਿਹੜਾ ਬੰਦਾ ਹੁਣ ਘਰੋਂ ਸੜਕ ਤੇ ਆ ਗਿਆ, ਸੜਕ ਤੇ ਆ ਗਿਆ, ਜਦੋਂ ਆਪਾਂ ਸੜਕ ਤੇ ਆ ਗਏ, ਲੋਕਾਂ ਦੇ ਹੱਕਾਂ ਲਈ ਬੋਲਣ ਲੱਗ ਗਏ, ਪਿੱਛੇ ਕੀ ਰਹਿ ਗਿਆ ਆਪਾਂ? ਆਪਾਂ ਕਿਉਂ ਕੋਈ ਬਦਨਾਮੀ ਖੱਟਾਂਗੇ? ਇਹ ਸਾਲੇ ਕੌਲੀ ਚੱਕ ਟਾਈਪ ਦੇ ਲੋਕ ਨੇ ਬਾਈ, ਕੁਛ ਕੁ ਜ਼ਿਆਦਾਤਰ ਤਾਂ ਆਪਣੇ ਨਾਲ ਹੀ ਨੇ।
ਪਰ ਯਾਰ ਘੱਟੋ ਘੱਟ ਇੱਕ ਬੰਦੇ ਦੇ ਐਡਾ ਵੱਡਾ ਤਸ਼ੱਦਦ ਹੋ ਰਿਹਾ, ਇਹ ਹਾਲਾਤ ਝੋਟੇ ਕੋਈ ਨਵੇਂ ਨਹੀਂ ਹੈਗੇ।
ਹਾਂ,
ਇਹ ਤਾਂ ਜਦੋਂ ਉਦੋਂ 90 ਚ 80 ਦੇ ਦਹਾਕੇ 'ਚ
84 ਵਾਲਾ ਦੌਰ ਯਾਦ ਕਰਾਤਾ, 90 ਵਾਲਾ ਦੌਰ ਉਵੇਂ।
ਜਦੋਂ ਉਦੋਂ ਵੀ ਮਤਲਬ ਕਿ ਲੋਕਾਂ ਦੇ ਉੱਤੇ ਸਾਡੀਆਂ ਧੀਆਂ ਭੈਣਾਂ ਐਂ ਨੰਗੀਆਂ ਕੀਤੀਆਂ ਜਾਂਦੀਆਂ ਸੀ ਥਾਣੇ 'ਚ ਲਿਜਾ ਕੇ, ਉਦੋਂ ਵੀ ਲੋਕ ਮੰਨਣ ਨੂੰ ਤਿਆਰ ਨਹੀਂ ਸੀ, ਉਦੋਂ ਵੀ ਬੇਅੰਤੇ ਬੁੱਚੜ ਵਰਗਿਆਂ ਨਾਲ ਖੜੇ ਸੀ ਲੋਕ ਤਾਂ।
ਹਾਂ ਬਾਈ, ਤੈਨੂੰ ਮੈਂ ਗੱਲ ਦੱਸਦਾ, ਲੋਕ ਇੰਨੇ ਛੇਤੀ ਭੁੱਲ ਜਾਂਦੇ ਨੇ। ਪਹਿਲਾਂ ਤਾਂ ਇਹ ਸੰਤਾਂ ਨੂੰ ਭੁੱਲ ਗਏ, ਇਹਨਾਂ ਨੂੰ ਲੋਕਾਂ ਨੂੰ ਰੋਜ਼ ਨਵਾਂ ਮਸਾਲਾ। ਮੇਰੇ ਨਾਲ ਕੀ 2 ਮਹੀਨੇ ਪਹਿਲਾਂ ਹੋ ਕੇ ਹਟਿਆ, ਮੇਰੇ ਮੂੰਹ ਤੇ ਬੈਠਾ ਉਹ, ਮੇਰੇ ਉਰੇ ਮੁੱਕੇ ਮਾਰੇ, ਮੈਨੂੰ ਹੋਰ ਤਾਂ ਕੁਛ ਕਰਾਣੇ, ਮੈਨੂੰ ਗੰਦੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਮੇਰੇ ਉਰੇ ਬੱਟ, ਮੈਂ ਨੰਗੇ ਕੱਪੜੇ ਖੁੱਲੇ ਵਾਲ ਮੈਨੂੰ ਲੈ ਕੇ ਗਏ। ਉਵੇਂ ਭਾਨੂੰ ਸਿੱਧੂ ਨੂੰ ਤੂੰ ਐਂ ਦੱਸ, ਜਦੋਂ ਹੋਰ ਪੇਸ਼ੀਆਂ ਤੇ ਆਉਂਦੇ ਨੇ ਇਹਨਾਂ ਦੇ, ਉਹਨਾਂ ਨੂੰ ਚਿੱਟਾ ਪਿਆਉਂਦੇ ਨੇ। ਆਹ ਮਾਨਸਾ ਜੇਲ੍ਹ ਦੀ ਬਖਸ਼ੀ ਖਾਨੇ 'ਚ ਚਿੱਟਾ ਪਿਆ, ਇੱਥੋਂ ਭਜਾਏ ਕੁੜੀਆਂ ਦੇ ਕੇ ਪੁਲਿਸ ਵਾਲੇ ਵਿੱਚ, ਫਿਰ ਮੈਥੋਂ ਗਲਤ ਗੱਲ ਬੋਲੀ ਜਾਂਦੀ ਆ। ਔਰ ਉਹ ਸਾਰਾ ਕੁਝ ਦੇਖੀ ਆ ਵਰਤਾਰਾ ਆਪਾਂ ਜਦੋਂ ਉਹ ਭੱਜਿਆ ਸੀ ਗੈਂਗਸਟਰ।
ਬਿਲਕੁਲ। ਇੱਕ ਮੈਂ ਦੁਬਾਰਾ ਫੇਰ ਦਰੁਸਤ ਕਰ ਦਿਆਂ ਕਿ ਜਿਹੜਾ ਇਕੱਠ ਹੈ ਮੇਰਾ ਵੀਰ, ਉਹ 27 ਤਰੀਕ ਦਾ, ਸਾਥੋਂ ਉਹ ਗਲਤੀ ਨਾਲ ਕਿਹਾ ਗਿਆ, 27 ਤਰੀਕ ਦਾ ਇਕੱਠ ਨਹੀਂ ਹੈ, ਇਕੱਠ ਹੈਗਾ 29 ਤਰੀਕ ਦਾ।
ਹਾਂ
29 ਤਰੀਕ ਭਾਨੇ ਦੇ ਪਿੰਡ ਕੋਟ ਦੁੰਨੇ 29 ਨੂੰ ਬਾਈ ਇਕੱਠ ਰੱਖਿਆ। ਜੇ ਤਾਂ ਤੁਹਾਡੇ ਅੰਦਰ ਕੋਈ ਦਰਦ ਹੈਗਾ ਵੀ ਯਾਰ ਜਿਹੜਾ ਨੌਜਵਾਨ ਸਾਡੇ ਹੱਕਾਂ ਦੀ ਖਾਤਰ ਚਾਹੇ ਉਹ ਕਿਸਾਨੀ ਮੋਰਚੇ 'ਚ ਡਟਿਆ ਰਿਹਾ, ਚਾਹੇ ਟੋਲ ਪਲਾਜ਼ਾ ਦੇ ਉੱਤੇ ਸਾਡੇ ਲੋਕਾਂ ਦੇ ਹੱਕ ਦੀ ਆਵਾਜ਼ ਬੁਲੰਦ ਕਰਦਾ ਰਿਹਾ, ਜਿੱਥੇ ਟੋਲ ਪਲਾਜ਼ਾ ਵਾਲੇ ਧੱਕੇ ਕਰਦੇ ਸਾਡੇ ਲੋਕਾਂ ਨਾਲ, ਚਾਹੇ ਜਿੱਥੇ ਕਿਤੇ ਵੀ ਉਸ ਇਨਸਾਨ ਨੂੰ ਲੱਗਿਆ ਵੀ ਯਾਰ ਇੱਥੇ ਸਾਡੇ ਲੋਕਾਂ ਨਾਲ ਬੇਇਨਸਾਫੀ ਹੋ ਰਹੀ ਆ, ਉਹਨੇ ਹਮੇਸ਼ਾ ਆਪਣੇ ਲੋਕਾਂ ਨਾਲ ਖੜ ਕੇ ਆਵਾਜ਼ ਬੁਲੰਦ ਕੀਤੀ ਆ। ਹੁਣ ਆਹ ਦੇਖੋ, ਜਿਹੜਾ ਇੱਕ ਮਾਫੀਆ, ਮੈਂ ਕਹੂੰਗਾ ਬਹੁਤ ਵੱਡਾ ਮਾਫੀਆ ਏਜੰਟਾਂ ਦਾ ਬਣਿਆ ਹੋਇਆ, ਇਸ ਮਾਫੀਆ ਦੇ ਉੱਤੇ ਕਿਹੜੀ ਧਿਰ ਨੇ, ਕਿਹੜੀ ਸਰਕਾਰ ਨੇ, ਕਿੰਨੀਆਂ ਸਰਕਾਰਾਂ ਲੰਘ ਗਈਆਂ, 20 ਸਾਲ ਤੋਂ ਇਹ ਕੰਮ ਚੱਲ ਰਿਹਾ ਹੈ, ਅਰਬਾਂ ਰੁਪਈਆ ਲੋਕਾਂ ਦਾ ਦੱਬੀ ਬੈਠੇ ਆ ਤੇ ਹਾਲੇ ਵੀ ਸ਼ਰੇਆਮ ਉਹ ਦਫ਼ਤਰ ਖੋਲ ਕੇ ਉੱਥੇ ਟੌਰ ਨਾਲ ਰਹਿੰਦੇ ਆ, ਕੋਈ ਕਾਰਵਾਈ ਨਹੀਂ ਉਹਨਾਂ ਉੱਤੇ ਹੋ ਰਹੀ। ਜੇ ਉਸ ਇਨਸਾਨ ਨੇ ਯਾਰ ਉਹਨਾਂ ਲੋਕਾਂ ਦੇ ਪੈਸੇ ਵਾਪਸ ਕਰਾਏ, ਉਹ ਬੰਦਾ ਅੱਜ ਸਰਕਾਰ ਨੂੰ ਰੜਕਣ ਲੱਗਿਆ ਤੇ ਉਹਨੂੰ ਚੱਕ ਕੇ ਅੰਦਰ 384 ਦੇ ਮੁਕੱਦਮੇ 'ਚ ਬੰਦ ਕਰਤਾ। ਤੇ ਆਪਦੇ ਤੈਨੂੰ ਹੋਰ ਦੱਸ ਦਿੰਦਾ ਮੈਂ ਝੋਟੇ, ਇਹ ਨਾ ਕੁਝ ਆਪਦੇ ਇਹਨਾਂ ਦੇ ਬੰਦੇ ਛੱਡੇ ਵੀ ਹੋਏ ਨੇ। IT cell ਇਹਨਾਂ ਦਾ ਬੜਾ ਮਜ਼ਬੂਤ ਹੈ, ਜਾਅਲੀ ਫੇਕ ਆਈਡੀਆਂ ਬਣਾਈਆਂ ਹੋਈਆਂ ਨੇ। ਤੈਨੂੰ ਪਤਾ ਹੀ ਹੈ ਵੀ ਚੈਨਲ ਤਾਂ ਬਹੁਤੇ ਖਰੀਦੇ ਹੋਏ ਨੇ, ਬਹੁਤਾ ਚੈਨਲ ਤਾਂ ਇਹਨਾਂ ਦੇ।
ਬਾਈ ਆ ਮੇਰੀ ਰੀਚ ਦੇਖ ਲੈ, ਸੱਚ ਹੀ ਨਹੀਂ ਬੋਲਣ ਦਿੰਦੇ ਮੈਨੂੰ, ਸੱਚ ਹੀ ਨਹੀਂ ਮੈਨੂੰ ਮੇਰੀ ਆਵਾਜ਼ ਪਹੁੰਚਣ ਨਹੀਂ ਦਿੰਦੇ ਵੀ ਇਹ ਸਿੱਧਾ। ਹੁਣ ਲੈ ਗੱਲ ਸੁਣ ਲੈ ਬਾਈ ਯਾਰ, 27 ਤਰੀਕ ਨੂੰ ਖਬਰ ਹੁਣ ਮੇਰੇ ਕੋਲ 27 ਤਰੀਕ ਨੂੰ ਆਇਆ ਸੀ ਵੀ 27 ਤਰੀਕ ਨੂੰ ਕਿਹਨੇ ਕਿਹਾ, ਆਪਾਂ 27 ਤਰੀਕ ਸਪਰੈਡ ਕਰੀ ਜਾਂਦੇ ਸੀ। ਬਾਈ ਮੈਥੋਂ ਗਲਤੀ ਨਾਲ ਟਾਪਲਾ ਲੱਗ ਗਿਆ, 29 ਤਰੀਕ ਹੈ, 29 ਤਰੀਕ ਰੱਖੀ ਹੈ ਟੀਮ ਨੂੰ, 29 ਤਰੀਕ ਨੂੰ ਜਾਣਾ, ਸਾਰੇ ਦਰੁਸਤ ਕਰ ਲਓ, ਬਾਦੀਆਂ ਫੇਸਬੁੱਕਾਂ ਤੇ ਪਾ ਦਿਓ, ਇਹਨੂੰ ਸ਼ੇਅਰ ਕਰ ਦਿਓ ਵੀਡੀਓ ਪੂਰੀ ਤੋਂ ਪੂਰੀ ਜਿੰਨੀ ਕਰ ਸਕਦੇ ਹੋ। ਕਿਉਂ ਜਦੋਂ ਇਹ ਅਸੀਂ ਮੈਂ ਕੱਟਤਾ ਉਦੋਂ ਬਾਅਦ ਇਹ ਲੋਕਾਂ ਕੋਲੇ ਪਹੁੰਚ ਹੀ ਨਹੀਂ ਦੇਣਾ। ਇਹਨਾਂ ਦਾ ਆਪਦਾ IT cell ਹੈ, ਇਹ ਇੱਥੋਂ ਹੀ IT cell ਤੋਂ ਉਪਜੇ ਨੇ, ਇਹ ਤੋਂ ਇਹਨਾਂ ਨੂੰ ਡਰ ਲੱਗਦਾ ਬਾਈ। ਇਹ ਵੀ ਸੋਸ਼ਲ ਮੀਡੀਆ ਤੋਂ ਆਏ ਨੇ।
ਇੱਕ ਨੌਜਵਾਨ ਵਿੱਕੀ ਸਿੱਧੂ ਕਹਿੰਦਾ ਕਿ ਬਾਈ ਵਿੱਚ ਲਿਖ ਰਿਹਾ ਕੋਟ ਸ਼ਮੀਰ। ਬਿਲਕੁਲ ਵੀਰੇ, ਕੋਟ ਸ਼ਮੀਰ ਕਿਸਾਨੀ ਮੋਰਚੇ ਵੇਲੇ ਅਸੀਂ ਆਏ ਸੀ, ਉਦੋਂ ਵੀ ਪੁਲਿਸ ਸਾਨੂੰ ਭਾਲਦੀ ਸੀ, ਪਰ ਲੋਕਾਂ ਦਾ ਵੱਡਾ ਸਾਥ ਸੀ। ਮੈਂ ਫੇਰ ਕਹਿੰਦਾ ਲੋਕ
ਇਹ ਵਿੱਕੀ ਸਿੱਧੂ ਪੂਰਾ ਘੈਂਟ ਬੰਦਾ ਬਾਈ, ਆਪਣਾ ਭਰਾ ਥੱਲੇ ਲਲਿਤ ਪੰਡਤ ਬਾਕਸਰ ਦੇਖੀ ਜਾਂਦਾ, ਇਹ ਵੀ ਆਪਣੇ ਭਰਾ ਨੇ, ਸਾਰੇ ਘੈਂਟ ਬੰਦੇ ਨੇ ਮੇਰੇ ਤਾਂ ਇਹਨਾਂ ਨੇ ਜਾਕੀ ਰੱਖੇ ਆ ਬਾਈ। ਮੈਂ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਭਾਨੇ ਸਿੱਧੂ ਦੇ ਹੱਕ 'ਚ ਖੜ ਜਾਓ, ਜਿੰਨੇ ਮੇਰਾ ਸਾਥ ਦਿੱਤਾ ਉਹਨੇ ਭਾਨਾ ਸਿੱਧੂ ਦਾ ਸਾਥ ਦਿਓ। ਉਹ ਬਾਈ ਉਹਦੇ ਤਾਂ ਉਹੀ ਸਾਥ ਦੇਣਾ ਜਿਹਨੇ ਰੁਪਈਏ ਮਕਾਏ ਮੜਵਾਏ ਨੇ, ਜੇ ਕੋਈ ਹੋਰ ਹੁੰਦਾ ਦਲਾਲ ਕੋਈ।
ਉਹ ਤਾਂ ਖੈਰ ਝੋਟੇ ਹੁਣ ਬੋਲਣ ਲੱਗ ਗਏ। ਉਹ ਤਾਂ ਕਾਫੀ ਕੱਲ ਮੈਂ ਦੇਖ ਰਿਹਾ ਕਾਫੀ ਮੀਡੀਆ ਦੇ ਅੱਗੇ ਉਹ ਆਏ ਵੀ ਸਾਡੇ ਇੰਨੇ ਪੈਸੇ ਵਾਪਸ ਕਰਾਏ, ਸਾਡੇ ਇੰਨੇ ਕਰਾਏ।
ਹਾਂ ਥੋੜੇ ਆਏ ਨੇ ਬਾਈ, ਥੋੜੇ ਆਏ ਨੇ।
ਉਹ ਤਾਂ ਇਹ ਵੀ ਦੱਸ ਰਹੇ ਨੇ ਵੀ ਯਾਰ ਅਸੀਂ ਤਾਂ ਲੱਖ ਲੱਖ ਰੁਪਈਆ ਦੇਣ ਨੂੰ ਵੀ ਤਿਆਰ ਸੀ, ਪਰ ਭਾਂਡੇ ਨੇ ਸਾਡੇ ਕੋਲੋਂ ਯਾਰ ਚਾਹ ਦਾ ਕੱਪ ਤੱਕ ਨਹੀਂ ਪੀਤਾ।
ਹਾਂ ਮੈਂ ਆਹੀ ਕਹਿਣਾ ਹੈ। ਹਾਂ ਕੁੱਲ 10,000 ਯਾਰ ਬਾਈ, ਉਹਨੂੰ 10,000 ਦੀ ਕੀ ਲੋੜ, ਉਹਦਾ ਐਡਾ ਤਕੜਾ ਸੋਸ਼ਲ ਮੀਡੀਆ ਚੱਲਦਾ ਸੀ, 15 ਦੇ ਪੇਜ ਸੀ, ਉਹ 10,000 ਹੁਣ ਮੇਰੇ ਵਰਗਾ ਕਹੀ ਦਿੰਦਾ ਵੀ ਅਸੀਂ ਇਹਨਾਂ ਤੇਲ ਪਵਾ ਕੇ 10,000 ਦਿਓ ਯਾਰ, ਗੁੱਸੇ ਚ ਹੁਣ ਮੇਰੇ ਵਰਗਾ ਹੈਗਾ ਗਾ, ਉਹ ਸਾਡੀ ਬੋਲਣ ਤੂੰ ਕਹਿਣਾ ਹੱਥੋਂ ਰਿਹਾ ਨਹੀਂ ਜਾਂਦਾ, ਜਿਹੜੀ ਗੱਲ ਦਾ ਤਾਂ ਪੰਗਾ ਤਾਂ ਆਇਆ ਭੈਣ ਦਾ, ਜ਼ਬਾਨ ਮਾੜੀ ਹੈ।
ਚਲੋ ਬਾਈ, ਹੁਣ ਆਪਾਂ 29 ਤਰੀਕ ਨੂੰ ਮੇਰਾ ਵੀਰ ਸਾਰਿਆਂ ਨੂੰ ਬੇਨਤੀ ਆ, ਖਿੱਚ ਲਓ ਤਿਆਰੀਆਂ, ਕਮਰ ਕਸੇ ਕੱਸ ਲਓ ਆਪਣੇ। ਜਿੱਥੇ ਕਿਤੇ ਮੇਰਾ ਕੋਈ ਭਰਾ ਬੈਠਾ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਬਹੁਤ ਵਧੀਆ ਉਹਦੇ ਹੱਕ ਦੇ ਵਿੱਚ ਬਹੁਤ ਨੌਜਵਾਨ ਬੋਲ ਵੀ ਰਹੇ ਨੇ, ਲਿਖ ਵੀ ਰਹੇ ਨੇ, ਧੰਨਵਾਦ ਉਹਨਾਂ ਸਾਰੇ ਭਰਾਵਾਂ ਦਾ। ਤੇ 29 ਤਰੀਕ ਨੂੰ ਮੇਰਾ ਵੀਰ ਹਰ ਹਾਲਤ ਕੋਟ ਦੁੰਨੇ ਪਿੰਡ ਪਹੁੰਚਣਾ।
ਰੋਸ਼ੀ ਤੇਰੇ ਸਾਰੇ ਮੋੜ ਨੂੰ ਲੈ ਕੇ ਆਈ ਰੋਸ਼ੀ, ਸਾਰਾ ਮੋੜ ਤੇਰਾ, ਤੇਰੇ ਪੋਰਟ ਉੱਥੇ ਮੋੜ ਰੋਸ਼ੀ, ਤੂੰ ਜਿੰਨੇ ਤੇਰੇ ਨਾਲ ਦੇ ਬੰਦੇ ਨੇ ਸਾਰੇ ਲੈ ਕੇ ਆਈ, ਚੰਗਾ ਡਾਊਨਲੋਡ ਕਰਕੇ ਪਾ ਦਿਓ। ਤੁਸੀਂ ਸਾਰੇ ਮੋੜਾਂ ਵਾਲੇ ਆਇਓ, ਬਲਾਡੇ ਵਾਲੇ ਸਾਰੇ ਆਇਓ, ਜਿੰਨੇ ਮੇਰੇ ਭਰਾ ਨੇ ਕ੍ਰਿਕਟ ਵਾਲੇ, ਬਾਕਸਿੰਗ ਵਾਲੇ ਜਾਂ ਮੇਰੇ ਨਾਲ ਦੀ ਟੀਮ ਸਾਰੀ ਪਹੁੰਚੂਗੀ। ਅਸੀਂ ਵੀ 29 ਜਾਂ 28 ਨੂੰ ਪਹੁੰਚ ਜਾਂਗੇ। ਵੱਧ ਤੋਂ ਵੱਧ ਪਹੁੰਚੋ, ਹਿਸਾਬ ਨਾਲ ਪਹੁੰਚੋ, ਰੋਕਣਗੇ, ਆਪ ਰੋਕਣ ਦੀ ਕੋਸ਼ਿਸ਼ ਬਹੁਤ ਕਰਨਗੇ। ਚੰਗਾ ਬਾਈ, ਫਤਿਹ ਬੁਲਾਉਣੇ ਆਪਾਂ।
ਬਹੁਤ ਕੁਝ ਕਰ ਰਹੇ ਨੇ, ਪਰ ਅਸੀਂ ਵਾਰ-ਵਾਰ ਇੱਕੋ ਹੀ ਗੱਲ ਕਹਿੰਦੇ ਹਾਂ ਵੀ ਭਗਵੰਤ ਸਿਆਂ, ਹੰਕਾਰ ਕੁਰਸੀ ਦਾ ਚੰਗਾ ਨਹੀਂ ਹੁੰਦਾ।
ਇੱਕ ਬਾਈ ਨਸ਼ੇ ਬਾਰੇ ਵੀ ਬੋਲਦੇ ਦੋ ਚਾਰ ਸ਼ਬਦ ਮੇਰਾ ਭਰਾ, ਨਸ਼ੇ ਬਾਰੇ, ਨਸ਼ੇ ਬਾਰੇ।
ਹੰਕਾਰ ਹੈ।
ਨਸ਼ੇ ਬਾਰੇ ਝੋਟੇ ਅਸੀਂ ਜਾ ਰਹੇ ਹਾਂ ਪਿੰਡਾਂ 'ਚ, ਤੂੰ ਬਹੁਤ ਸੋਹਣਾ ਕੰਮ ਕਰ ਰਿਹਾ ਸੀ, ਪੱਕੇ ਪਿੰਡ ਗਏ, ਬਹੁਤ ਵੱਡਾ ਪਿੰਡ ਆ ਤੇ ਤੇਰਾ ਉੱਥੇ ਉਹਨਾਂ ਨੇ ਜ਼ਿਕਰ ਕੀਤਾ, ਉਹ ਕਹਿੰਦੇ ਬਾਈ ਸਾਡੇ ਪਿੰਡ ਝੋਟਾ ਅਸੀਂ ਬੁਲਾਇਆ ਸੀ, ਬਟ ਬਹੁਤ ਵੱਡਾ ਇਕੱਠ ਸੀ ਉੱਥੇ।
ਹਾਂ। ਹਾਂ। ਹਾਂ, ਬੜਾ ਵੱਡਾ ਇਕੱਠ ਸੀ ਉਹਦੇ।
ਤੇ ਉਹਦੇ ਕਹਿੰਦੇ ਪਰ ਇਕੱਠ ਤੋਂ ਬਾਅਦ ਹੌਲੀ ਹੌਲੀ ਲੋਕ ਖਿੰਡ ਗਏ, ਥੋੜੇ ਬੰਦੇ ਖੜਦੇ।
ਹਾਂ। ਹਾਂ, ਉਹ ਬਾਈ ਉਹ ਇਕੱਠ ਤੈਨੂੰ ਮੈਂ ਦੱਸੂ, ਉਹ ਇਕੱਠ ਕਿਸੇ ਇੱਕ ਤੈਨੂੰ ਮੈਂ ਦੱਸੂਗਾ, ਫਿਰ ਦੱਸੂਗਾ।
ਸੋ ਬੇਨਤੀ ਆ ਬਾਈ ਅਸੀਂ
ਉਹ ਤਾਂ ਬੰਦੇ ਦਾ ਉਹ ਆਪ ਤਾਂ ਬਹੁਤ ਘੈਂਟ ਨੇ। ਗੱਲ ਕਰ ਵਿੱਚ ਤੈਨੂੰ ਪਤਾ ਸਿਆਸੀ ਲਾਹਾ ਲੈਣ ਵਾਲੇ ਜਾਂ ਕੋਈ ਹੋਰ ਬੰਦੇ, ਪੁਰਾਣੀ ਬੰਦੇ ਆ ਜਾਂਦੇ ਨੇ। ਹੁਣ ਆਪਣੇ ਵਰਗੇ ਆਉਣ, ਨਵੇਂ ਬੰਦੇ ਆਉਣ, ਕੋਈ ਚੱਕਰ ਗੱਲ ਨਹੀਂ। ਤੈਨੂੰ ਮੈਂ ਦੱਸੂਗਾ ਉਹ ਸਾਰਾ ਕੁਝ, ਫਿਰ ਤੈਨੂੰ ਅੱਡ ਦੱਸੂ। ਬਹੁਤ ਵੱਡਾ ਇਕੱਠ ਸੀ ਪੱਕੇ, ਬਹੁਤ ਵੱਡਾ। ਉਹ ਫੇਰ ਕਰਨਗੇ।
ਇਕੱਠ ਨਸ਼ੇ ਦਾ, ਮੈਂ ਉਹੀ ਗੱਲ ਕਰਦਾ ਝੋਟੇ, ਜਿਹੜੇ ਕੰਮ ਤੂੰ ਕਰ ਰਿਹਾ, ਨਸ਼ੇ ਦੇ ਖਿਲਾਫ ਲੜ ਰਿਹਾ, ਕਿੰਨੇ ਚਿਰ ਤੋਂ ਲੜ ਰਿਹਾ, ਜੇਲ੍ਹ ਵੀ ਕੱਟਿਆ ਆ, ਇਹ ਕੰਮ ਤੁਹਾਡੇ ਨੇ ਜਾਂ ਸਾਡੇ ਵਰਗਿਆਂ ਦੇ ਆ ਜਾਂ ਭਾਨੇ ਵਰਗਿਆਂ ਦੇ ਆ, ਇਹ ਕੰਮ ਤਾਂ ਸਰਕਾਰਾਂ ਦੇ ਨੇ।
ਹਾਂ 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 ਹਾਂ, ਆਪਣੇ ਥੋੜੀ ਨੇ, ਆਪਾਂ ਕਿਉਂ ਬੈਰ ਪਾਈ ਜਾਂਦੇ ਹੁਣ, ਇਹ ਸਾਰੇ ਇਕੱਠੇ ਕਰੀ ਜਾਂਦੇ ਨੇ।
ਸਰਕਾਰਾਂ ਕੰਮ ਕਰਨ ਦੀ ਬਜਾਏ ਜਿਹੜੇ ਕੰਮ ਕਰਦੇ ਉਹਨਾਂ ਨੂੰ ਵੀ ਦੱਬਦੇ ਆ। ਹੁਣ ਮੈਂ ਜਿੰਨੇ ਪਿੰਡਾਂ 'ਚ ਗਿਆ, ਸਾਰੇ ਪਿੰਡਾਂ 'ਚ ਹਾਲਾਤ ਇਹ ਹੈ, ਕਿਤੇ 5 ਮੌਤਾਂ ਹੋਈਆਂ, ਕਿਤੇ 7 ਮੌਤਾਂ ਹੋਈਆਂ, ਕਿਤੇ 10 ਮੌਤਾਂ ਹੋਈਆਂ, ਮਾਵਾਂ ਬਿਲਕਦੀਆਂ ਪਿੰਡਾਂ 'ਚ ਆ।
ਹਾਂ, ਤੂੰ ਮਾਵਾਂ ਨੂੰ ਮੂਹਰੇ ਲਿਆਇਆ ਕਰ ਬਾਈ, ਮਾਵਾਂ ਨੂੰ ਮੂਹਰੇ ਲਿਆਇਆ ਕਰ ਉਹਨਾਂ ਨੂੰ ਵੀ ਆਹ ਦੇਖ ਭਗਵੰਤ ਮਾਨ।
ਹਾਂ, ਰੋਂਦੀਆਂ, ਬੁਰਾ ਹਾਲ ਆ ਬਾਈ।
ਬੁਰਾ ਹਾਲ ਹੁੰਦਾ, ਮੇਰੇ ਕੋਲੇ ਬਹੁਤ ਆਉਂਦੀਆਂ। ਤੂੰ ਬਾਈ ਬਣ ਕੇ ਚੱਲ ਬੁਲਾਈਏ ਫਤਿਹ ਬਾਈ ਆਪਾਂ ਹੁਣ।
ਹਾਂ ਠੀਕ ਹੈ ਜੀ, 29 ਤਰੀਕ ਨੂੰ ਬਾਈ ਪਿੰਡ ਕੋਟਦੁੰਨੇ ਮਿਲਦੇ ਆ। ਵੱਧ ਤੋਂ ਵੱਧ ਮੇਰਾ ਵੀਰ ਜਿਹੜੇ ਭਰਾ ਸਾਡੀ ਗੱਲਬਾਤ ਸੁਣਨਗੇ, ਇਹਨੂੰ ਅੱਗੇ ਵੀ ਸੁਨੇਹਾ ਲਾ ਦਿਓ ਤੇ ਵੱਧ ਤੋਂ ਵੱਧ ਵੀ ਕੱਚ ਕੇ ਮੇਰਾ ਵੀਰ ਕੋਟਦੁੰਨੇ ਪਹੁੰਚ ਗਏ।
ਹਾਂ, ਹੂੰ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਬਾਈ, ਧੰਨਵਾਦ
ਜੀ।
ਚਲੋ ਬਾਈ, 29 ਤਰੀਕ ਨੂੰ ਆਉਣਾ ਹੈ, ਵੱਧ ਤੋਂ ਵੱਧ ਲੋਕਾਂ ਨੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਰੱਖਿਆ, ਮੈਂ ਇੱਥੋਂ ਗਲਤੀ ਨਾਲ 27 ਬੋਲਿਆ ਗਿਆ ਸੀ ਤੇ ਸਾਡੇ ਵੀਰ ਵੀ ਚੱਕ ਲਏ, ਸੀਰੇ ਹੋਰੀ, ਲਵਨ ਹੋਰੀ, ਉਹਨਾਂ ਬਾਰੇ ਅੱਜ ਮੁਲਾਕਾਤ ਕਰਕੇ ਆਵਾਂਗੇ ਜੇ ਹੋ ਸਕਿਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।